ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਆਪ ਦਾ ਦਾਸ ਜਥੇਦਾਰ ਅਜੈਬ ਸਿੰਘ ਮਾਹਲਾ, ਪਿੰਡ ਬੋਦੇਵਾਲ, ਆਪ ਦੇ ਚਰਨਾਂ ਦੇ ਵਿੱਚ ਸਮੇਂ ਨੂੰ ਹਾਲਾਤਾਂ ਨੂੰ ਵੇਖਦਾ ਹੋਇਆ, ਜੋ ਭੈੜੀ ਸਰਕਾਰ ਤਖਤ ਤੇ ਬੈਠੀ ਹੋਈ ਆ, ਉਹਦੇ ਨਿਮਿਤ ਜੋ ਸਾਡੇ ਭਰਾ ਜੋ ਮਜ਼ਦੂਰ ਕਿਸਾਨ ਦਿੱਲੀ ਨੂੰ ਘੇਰਾ ਪਾ ਕੇ ਬੈਠੇ ਨੇ, ਉਹਨਾਂ ਦੇ ਨਿਮਿਤ, ਇਸ ਭੈੜੀ ਸਰਕਾਰ ਦੇ ਨਿਮਿਤ ਜਥੇਦਾਰ ਅਜੈਬ ਸਿੰਘ ਵਾਲ ਬੋਦੇਵਾਲ ਵੱਲੋਂ ਕਵਿਤਾ ਲਿਖੀ ਹੋਈ ਹੈ। ਧਿਆਨ ਨਾਲ ਸਰਵਣ ਕਰੋ।
ਮੇਰਾ ਨਾਂ ਬੋਲ ਦੇ।
ਇਸ ਭੈੜੀ ਸਰਕਾਰ ਨੂੰ ਇਸ ਨੱਥ ਪੈ ਸਕੇ, ਇਹ ਸਭ ਸੰਗਤਾਂ ਧਿਆਨ ਨਾਲ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਟਾਰਟ।
ਉਹ ਇਕੱਠੇ ਹੋ ਕਿਸਾਨ ਮਜ਼ਦੂਰ ਗਏ, ਲਿਆ ਆਣ ਕੇ ਦਿੱਲੀ ਨੂੰ ਘੇਰ ਮੋਦੀ। ਘੇਰ ਆਣ ਘੇਰਾ ਆਣ ਪਾਇਆ ਉਹਨਾਂ ਸੰਗਤਾਂ ਨੇ, ਦਿੱਤਾ ਨੱਕ ਉਹ ਦਿੱਤਾ ਦਮ ਨੱਕ ਦੇ ਆਣ ਮੋਦੀ। ਘੇਰਾ ਆਣ ਪਾਇਆ ਹੋ ਸੰਗਤਾਂ ਨੇ, ਦਮ ਨੱਕ ਦੇ ਦਿੱਤਾ ਜੋ ਆਣ ਮੋਦੀ। ਅਸਾਂ ਦਿੱਲੀ ਨੂੰ ਘੇਰਾ ਹੈ ਪਾ ਲਿਆ, ਅਸਾਂ ਦਿੱਲੀ ਨੂੰ ਹੈ ਘੇਰਾ ਪਾ ਲਿਆ ਹੋ, ਕੱਢ ਦਿਆਂਗੇ ਤੇਰੇ ਪ੍ਰਾਣ ਮੋਦੀ। ਉਹ ਬੈਰੀ ਆ ਬੈ ਬੈਰੀ ਆਲ ਅਸਾਂ ਸਭ ਤੇਰੇ ਤੋੜ ਸੁੱਟੇ, ਬੈਰੀ ਆਲ ਸਭ ਤੇਰੇ ਅਸਾਂ ਤੋੜ ਸੁੱਟੇ, ਕੀਤੀ ਠੰਡੇ ਪਾਣੀ ਦੀ ਤੇਰੀ ਨਹੀਂ ਪਰਵਾਹ ਮੋਦੀ। ਉਹ ਖੱਡੇ ਤੇਰੇ ਅਸੀਂ ਹੱਥਾਂ ਦੇ ਨਾਲ ਪੂਰੇ, ਖੱਡੇ ਤੇਰੇ ਓਏ ਹੱਥਾਂ ਦੇ ਨਾਲ ਪੂਰੇ, ਸੁੱਟੇ ਪੱਥਰ ਓਏ ਮਾਰ ਕੇ, ਸੁੱਟੇ ਪੱਥਰ ਵਗਾ ਕੇ ਪਰਾਂ ਮੋਦੀ। ਸੁੱਤੇ ਸ਼ੇਰਾਂ ਨੂੰ ਤੂੰ ਜਗਾ ਬੈਠਾ, ਉਹ ਸੁੱਤੇ ਸ਼ੇਰਾਂ ਨੂੰ ਤੂੰ ਜਗਾ ਬੈਠਾ, ਹੁਣ ਨਹੀਂ ਤੇਰੀ ਓਏ ਖੈਰ ਮੋਦੀ।
ਸਟਾਰਟ।
ਮੰਗ ਮਾਫੀ ਤੇ ਸਾਂਭ ਤੂੰ ਤਖਤ ਆਪਣਾ, ਮੰਗ ਮੰਗ ਮਾਫੀ ਤੇ ਸਾਂਭ ਤੂੰ ਤਖਤ ਆਪਣਾ, ਉਹ ਤੈਨੂੰ ਤਖਤ ਆ ਬਰ ਓਏ ਖਰਦਾਰ ਮੋਦੀ। ਅਸਾਂ ਕਾਨੂੰਨ ਤਿੰਨੇ ਰੱਦ ਕਰਾ ਲੈਣੇ, ਅਸਾਂ ਕਾਨੂੰਨ ਤਿੰਨੇ ਰੱਦ ਕਰਾ ਲੈਣੇ, ਤੇਰੇ ਗਲ 'ਚ ਦੇ ਕੇ ਗੂਠ ਮੋਦੀ। ਅਸਾਂ ਕਾਨੂੰਨ ਤਿੰਨੇ ਰੱਦ ਕਰਾ ਲੈਣੇ, ਤੇਰੇ ਗਲੇ 'ਚ ਦੇ ਕੇ ਗੂਠ ਮੋਦੀ। ਰਾਜ ਪਰਜਾ ਦਾ ਤੂੰ ਕੀ ਲੱਗਦਾ ਹੈ, ਉਹ ਰਾਜ ਪਰਜਾ ਦਾ ਤੂੰ ਕੀ ਲੱਗਦਾ ਹੈ, ਬਣ ਕੇ ਰਹੋ ਤੂੰ ਏ ਚੌਕੀਦਾਰ ਮੋਦੀ। ਤੇਰੀਆਂ ਭੁੱਲਾਂ ਅਸੀਂ ਸਭ ਮਾਫ ਕਰਦੇ, ਉਹ ਤੇਰੀਆਂ ਭੁੱਲਾਂ ਨੂੰ ਸਭ ਅਸੀਂ ਮਾਫ ਕਰਦੇ, ਪਰਜਾ ਨਾਲ ਤੂੰ ਕਰ ਸਲੂਕ ਮੋਦੀ। ਅਜੈਬ ਸਿੰਘਾ ਹੈ, ਅਜੈਬ ਸਿੰਘਾ ਜੇ ਖਾਲਸਾ ਗਰਮ ਹੋਇਆ, ਅਜੈਬ ਸਿੰਘਾ ਹੈ ਜੇ ਖਾਲਸਾ ਗਰਮ ਹੋਇਆ, ਲੈਣੀ ਤੇਰੇ ਤੋਂ ਦਿੱਲੀ ਅਸਾਂ ਖੋਹ ਮੋਦੀ। ਦਿੱਲੀ ਖੋਹ ਅਸਾਂ ਕਈ ਵਾਰ ਛੱਡੀ, ਉਹ ਦਿੱਲੀ ਖੋਹ ਅਸਾਂ ਕਈ ਵਾਰ ਛੱਡੀ, ਦਿੱਤੀ ਸਾਡੀ ਖਾਲਸੇ ਦੀ ਹੈ ਰੋ ਰੀਤ ਮੋਦੀ। ਬਣ ਕੇ ਬੰਦੇ ਦਾ ਪੁੱਤ ਤੇ ਮੰਗ ਮਾਫੀ, ਬਣ ਕੇ ਬੰਦੇ ਦਾ ਪੁੱਤ ਤੇ ਮੰਗ ਮਾਫੀ, ਬਹਿ ਸਾਡੇ ਦੇ ਨਾਲ ਕਰ ਚੰਗੇ ਵਿਚਾਰ ਮੋਦੀ।
ਸਟਾਰਟ।
ਉਹ ਬਣ ਕੇ ਬੰਦੇ ਦਾ ਪੁੱਤ ਤੇ ਮੰਗ ਮਾਫੀ, ਬਹਿ ਸਾਡੇ ਨਾਲ ਕਰ ਚੰਗੇ ਵਿਚਾਰ ਮੋਦੀ। ਜਾਤਾਂ ਪਾਤਾਂ ਤੇ ਧਰਮਾਂ ਨੂੰ ਦੂਰ ਕਰਦੇ, ਜਾਤਾਂ ਪਾਤਾਂ ਤੇ ਧਰਮਾਂ ਨੂੰ ਦੂਰ ਕਰਕੇ ਇਕੱਠੇ ਹੋ ਗਏ ਸਿੱਖ, ਹਿੰਦੂ, ਮੁਸਲਮਾਨ ਮੋਦੀ। ਜਾਤਾਂ ਪਾਤਾਂ ਦੇ ਧਰਮਾਂ ਨੂੰ ਦੂਰ ਕਰਕੇ ਇਕੱਠੇ ਹੋ ਗਏ ਹਾਂ ਸਿੱਖ, ਹਿੰਦੂ, ਮੁਸਲਮਾਨ ਮੋਦੀ। ਇੱਕ ਅੱਲਾ ਖੁਦਾ ਦੇ ਅਸੀਂ ਬੰਦੇ, ਇੱਕ ਅਸੀਂ ਇੱਕ ਅੱਲਾ ਖੁਦਾ ਦੇ ਅਸੀਂ ਬੰਦੇ, ਉਹ ਸਾਨੂੰ ਰਿਹਾ ਹੈ ਤੂੰ ਨਖਾਰ ਮੋਦੀ। ਅਸਾਂ ਹਿੰਦ ਦਾ ਰਾਜ ਨਹੀਂ ਹੋਣ ਦੇਣਾ, ਅਸਾਂ ਹਿੰਦ ਦਾ ਰਾਜ ਨਹੀਂ ਹੋਣ ਦੇਣਾ, ਰਾਜ ਖਾਲਸਾ ਕਰੂਗਾ ਆਣ ਮੋਦੀ। ਅਜੈਬ ਸਿੰਘ, ਅਜੈਬ ਸਿੰਘ ਤੈਨੂੰ ਤਾੜਨਾ ਕਰ ਰਿਹਾ ਹੈ, ਅਜੈਬ ਸਿੰਘ ਤੈਨੂੰ ਤਾੜਨਾ ਕਰ ਰਿਹਾ ਹੈ, ਹੋ ਸਾਂਭ ਸੁਰਤ ਤੇ ਹੋਸ਼ ਸੰਭਾਲ ਮੋਦੀ। ਅਜੈਬ ਸਿੰਘ ਤੈਨੂੰ ਤਾੜਨਾ ਕਰ ਰਿਹਾ ਹੈ, ਸਾਂਭ ਸੁਰਤ ਤੇ ਹੋਸ਼ ਸੰਭਾਲ ਮੋਦੀ। ਉਹ ਕੁਰਸੀ ਸਾਡੀ ਹੈ ਤੇ ਉਹ ਕੁਰਸੀ ਸਾਡੀ ਹੈ ਤੇ ਅਸਾਂ ਤੇਥੋਂ ਖੋਹ ਲੈਣੀ, ਕੁਰਸੀ ਸਾਡੀ ਹੈ ਤੇ ਅਸਾਂ ਤੇਥੋਂ ਖੋਹ ਲੈਣੀ, ਜੇ ਤੂੰ ਰਹੇ ਵਿੱਚ ਹੰਕਾਰ ਮੋਦੀ। ਕਰ ਆਪਣਾ ਸਾਂਭ ਤੂੰ ਮੋਦੀ ਹਾਕਮਾ ਓਏ, ਕਰ ਆਪਣਾ ਸਾਂਭ ਤੂੰ ਮੋਦੀ ਹਾਕਮਾ ਓਏ, ਕਰਦੀ ਨਾਰ ਦੀ ਨੂੰ ਕੱਢਦੀ ਲੱਖ ਲੱਖ ਗਾਲ ਮੋਦੀ।
ਸਟਾਰਟ।
ਜਾਂ ਬੇੜਾ ਗਰਕ ਹੋਵੇ ਮਾੜੇ ਲੀਡਰ ਹਾਕਮਾਂ ਦਾ, ਅਜੈਬ ਸਿੰਘਾ ਬੇੜਾ ਗਰਕ ਹੋਵੇ ਮਾੜੇ ਲੀਡਰ ਹਾਕਮਾਂ ਦਾ, ਜਿਨ੍ਹਾਂ ਕੀਤਾ ਹੈ ਦੇਸ਼ ਬਰਬਾਦ ਮੋਦੀ। ਲੱਖ ਲਾਹਨਤਾਂ ਸਭ ਲੱਖ ਲਾਹਨਤਾਂ ਸਭ ਸੰਸਾਰ ਵੱਲੋਂ, ਲੱਖ ਲਾਹਨਤਾਂ ਸਭ ਸੰਸਾਰ ਵੱਲੋਂ, ਐਸੇ ਰਾਜ ਦੀ ਨਹੀਂ ਸਾਨੂੰ ਲੋੜ ਮੋਦੀ, ਐਸੇ ਰਾਜ ਦੀ ਨਹੀਂ ਸਾਨੂੰ ਲੋੜ ਮੋਦੀ, ਐਸੇ ਰਾਜ ਦੀ ਨਹੀਂ ਸਾਨੂੰ ਲੋੜ ਮੋਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਆਪ ਦਾ ਦਾਸ ਜਥੇਦਾਰ ਅਜੈਬ ਸਿੰਘ ਮਾਹਲਾ, ਪਿੰਡ ਬੋਦੇਵਾਲ, ਜੋ ਕਵਿਤਾ ਬੋਲਦਿਆਂ ਅਨੇਕਾਂ ਪ੍ਰਕਾਰ ਦੇ ਵੱਧ ਘੱਟ ਬਚਨ ਨਿਕਲ ਗਿਆ ਹੋਵੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ ਤੇ ਸੰਗਤਾਂ ਧਿਆਨ ਸਰਵਣ ਕਰੋ। ਇਸ ਮਾੜੇ ਰਾਜੇ ਨੂੰ ਲਾਹ ਕੇ ਪਰਾਂ ਮਾਰੀਏ, ਆਪਣੇ ਕਾਨੂੰਨ ਲੈਣ ਦੇ, ਆਪਣਾ ਹੱਕ ਆਪਣੇ ਹੱਕ ਲਈਏ। ਤਗੜੇ ਹੋ ਕੇ ਭਾਈ ਮਾਰੋ ਹੰਬਲਾ, ਇਸ ਕੁੱਤੇ ਰਾਜੇ ਨੂੰ ਬਿਠਾਇਆ ਹੈ, ਇਸ ਦਾ ਰਾਜ ਆਪਾਂ ਖੋਹ ਲੈਣਾ ਹੈ। ਤੇ ਵਾਹਿਗੁਰੂ ਜੀ ਪਿਆਰੇ ਖਾਲਸਾ ਜੀ, ਉਹ ਕੋਈ ਗੱਲਾਂ ਕਰਦਾ, ਕੋਈ ਕਥਾ ਕਵਿਤਾ ਬੋਲਦਿਆਂ ਆਪ ਦਾ ਕੋਈ ਗਲਤੀ ਹੋ ਗਈ, ਮਾਫ ਕਰਨਾ, ਸ਼ੇਅਰ ਕਰਨਾ, ਵਾਹਿਗੁਰੂ ਜੀ ਗੱਲਾਂ ਸ਼ੇਅਰ ਜ਼ਰੂਰ ਕਰਨਾ, ਮੇਰਾ ਹੌਸਲਾ ਵਧਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।